ਖਬਰ ਨਕੋਦਰ ਤੋਂ। ਅੱਜ ਮਿਤੀ ਵੀਹ ਦਸੰਬਰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਟਰੱਕ ਯੂਨੀਅਨ ਸੂਬਾ ਪੰਜਾਬ ਪ੍ਰਧਾਨ ਸਰਦਾਰ ਹੈਪੀ ਸੰਧੂ ਹਲਕਾ ਨਕੋਦਰ ਦੀਆਂ ਕਿਸਾਨ ਜਥੇਬੰਦੀਆਂ ਨਾਲ ਇੱਕ ਅਹਿਮ ਮੀਟਿੰਗ ਦੌਰਾਨ ਸ਼ਹਿਰ ਨਕੋਦਰ ਪਹੁੰਚੇ। ਨਕੋਦਰ ਤੋਂ ਰਾਜੇਸ਼ ਅਹੀਰ ਅਤੇ ਸਹਿਯੋਗੀ ਪੱਤਰਕਾਰ ਸੰਜੀਵ ਸ਼ਰਮਾ ਦੀ ਖਾਸ ਰਿਪੋਰਟ।
KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸਾਡੇ ਦਰਮਿਆਨ ਮੌਜੂਦ ਨੇ ਸੂਬਾ ਪੰਜਾਬ ਪ੍ਰਧਾਨ ਟਰੱਕ ਯੂਨੀਅਨ ਦੇ ਅ, ਸਰਦਾਰ ਹੈਪੀ ਸੰਧੂ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ।
ਅ, ਪ੍ਰਧਾਨ ਸਾਹਿਬ, ਅ, ਜਿਹੜੇ ਮੌਕੇ ਦੇ ਸੂਬੇ ਦੇ ਹਾਲਾਤ ਨੇ, ਜਿਵੇਂ ਕਿ ਡੱਲੇਵਾਲ ਸਾਹਿਬ ਵੀ, ਉਹਨਾਂ ਦੀ ਸਿਹਤ ਵੀ ਕਾਫੀ ਨਾਜ਼ੁਕ ਹੈ ਔਰ ਸੂਬਾ ਪੰਜਾਬ ਕਿੰਨਾ ਕੁ ਸਾਥ ਦੇ ਰਹੀ ਹੈ ਕਿਸਾਨਾਂ ਦਾ?
ਦੇਖੋ, ਜਿਹੜੀ ਇੱਕ ਤਾਂ ਕੁਛ ਬਦਕਿਸਮਤੀ ਸਮਝ ਲਓ ਪੰਜਾਬ ਦੀ ਕਿ ਪੰਜਾਬ ਦੇ ਜਿਹੜੀਆਂ ਆਪਣੀਆਂ ਸਿਆਸੀ ਪਾਰਟੀਆਂ ਦੇ ਚਲੋ ਜਿਹੜੀਆਂ ਹੈਗੀਆਂ ਹੈਗੀਆਂ ਉਹ ਸਾਥ ਜਿਹੜਾ ਦਿੰਦੀਆਂ ਆ, ਕਿਉਂਕਿ ਜਦੋਂ ਸਾਨੂੰ ਕੋਈ ਕੰਮ, ਜਦੋਂ ਉਹੋ ਜਿਹੇ ਹਾਲਾਤ ਬਣ ਜਾਂਦੇ, ਉਦੋਂ ਉੱਠ ਕੇ ਆਪਾਂ ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਪਿੱਛੇ ਆਪਾਂ ਅੱਗੇ ਅੱਗੇ ਦੌੜਦੇ ਆ। ਪਰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਆ, ਪੰਜਾਬ ਦੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਉੱਥੇ ਦੁੱਖ ਦੀ ਗੱਲ ਇਹ ਹੈ ਕਿ ਕੁਝ ਕਿਸਾਨ ਜਥੇਬੰਦੀਆਂ, ਮੈਂ ਸਮਝਦਾ ਕਿ ਠੀਕ ਹੈ ਆਪਣਾ ਆਪਣਾ ਸਰਗ ਦਾ ਪ੍ਰੋਗਰਾਮ ਹੁੰਦਾ, ਸੌ ਮਤਭੇਦ ਹੁੰਦੇ ਆ, ਪਰ ਜਿੱਥੇ ਪੰਜਾਬ ਦੇ ਮੰਗਾਂ ਦੀ ਗੱਲ ਆ, ਪੰਜਾਬ ਦੀ ਲੜਾਈ ਦੀ ਗੱਲ ਆ, ਮੈਂ ਸਮਝਦਾ ਕਿ ਆਪਸ ਵਿੱਚ ਮਤਭੇਦ ਭੁਲਾ ਭੁਲਾ ਕੇ ਪੰਜਾਬ ਨੂੰ ਇਕੱਠੇ ਹੋ ਕੇ ਡੱਲੇਵਾਲ ਸਾਹਿਬ ਦਾ, ਕਿਉਂਕਿ ਜਿਹੜੀ ਅੱਜ ਹਾਲਾਤ ਬਣੇ ਆ, ਪਹਿਲਾਂ ਚਲੋ ਕੁਝ ਵੀ ਸੀ, ਉਹਨਾਂ ਦਾ ਪ੍ਰੋਗਰਾਮ ਸੀ, ਉਹ ਉਸ ਤਰੀਕੇ ਨਾਲ ਹੋ ਸਕਦਾ, ਪਰ ਅੱਜ ਜੋ ਹਾਲਾਤ ਬਣੇ ਆ ਪੰਜਾਬ ਦੇ, ਡੱਲੇਵਾਲ ਸਾਹਿਬ ਮੇਰਾ ਖਿਆਲ ਚੌਵੀ ਦਿਨ ਹੋ ਗਏ, ਹਾਲਤ ਬਹੁਤ ਨਾਜ਼ੁਕ ਆ, ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ। ਪਰ ਜੇ ਕੁਛ ਇਦਾਂ ਦਾ ਮਾੜਾ ਵਾਪਰ ਜਾਂਦਾ ਤੇ ਉਹ ਪੰਜਾਬ ਦੀ ਬਦਕਿਸਮਤੀ ਹੋਊ, ਕਿਉਂਕਿ ਉਹੋ ਜਿਹੇ ਲੀਡਰ ਬਣਨੇ ਜਾਂ ਕਿਸੇ ਵੀ ਸਿਆਸੀ ਪਾਰਟੀ ਦੇ ਹੋਣ, ਜਿਹੜੇ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਆ, ਜਥੇਬੰਦੀ ਦੇ ਹੋਣ, ਉਹ ਲੀਡਰ ਬਣਨ ਨੂੰ ਲੰਬਾ ਸਮਾਂ ਲੱਗਦਾ ਆ। ਕੋਈ ਇਹੋ ਜਿਹਾ ਲੀਡਰ ਜੇ ਗਵਾਚੇਗਾ ਤਾਂ ਪੰਜਾਬ ਦੇ ਦੀ ਬਦ- ਪੰਜਾਬ ਦੀ ਬਦਕਿਸਮਤੀ, ਨੁਕਸਾਨ ਆ। ਔਰ ਉੱਥੇ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇਹ ਚਾਹੀਦਾ ਕਿ ਇਹਦੀ ਜਿਹੜੀ ਮੰਗ ਆ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆ, ਉਹ ਗੱਲ ਤਾਂ ਅੱਗੇ ਕਰਦੇ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ ਕਿਸਾਨਾਂ ਨੂੰ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਊਗੀ, ਪਰ ਅੱਜ ਹਾਲਾਤ ਉਦੋਂ ਤੁਸੀਂ ਦੇਖ ਲਓ ਵੀ ਮੇਰਾ ਖਿਆਲ ਲਗਭਗ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਰੋਡ ਜਾਮ ਕਰਕੇ ਉਸੇ ਰੋਡ ਦੇ ਉੱਤੇ ਬੈਠੇ ਆ, ਪਰ ਸਰਕਾਰ ਗੰਭੀਰ ਨਹੀਂ ਹੈ। ਔਰ ਪੰਜਾਬ ਸਰਕਾਰ ਨੂੰ ਪਹਿਲ ਕਦਮੀ ਕਰਦੇ ਹੋਏ ਵਿੱਚ ਵਿਚੋਲੇ ਦੀ ਰੋਲ ਪਲੇ ਕਰਕੇ ਸੈਂਟਰ ਗਵਰਨਮੈਂਟ ਦੇ ਨਾਲ ਗੱਲਬਾਤ ਕਰਕੇ ਕਿਸਾਨਾਂ ਦੇ ਜਿਹੜੇ ਮਾਮਲੇ ਹੱਲ ਕਰਾਉਣੇ ਚਾਹੀਦੇ ਆ ਔਰ ਪੰਜਾਬ ਦਾ, ਤਾਂ ਕਿ ਪੰਜਾਬ ਦੀ ਜਿਹੜੀ ਕਿਸਾਨੀ ਆ, ਜੇ ਪੰਜਾਬ ਦੀ ਕਿਸਾਨੀ ਫੇਲ ਹੋਊਗੀ ਉਹਦੇ ਨਾਲ ਪੰਜਾਬ ਦਾ ਮਜ਼ਦੂਰ ਵੀ ਥੱਲੇ ਜਾਊਗਾ, ਕਿ ਸਾਰਿਆਂ ਦਾ ਸਾਰਾ ਕੰਮ ਜਿਹੜਾ ਆਪਣੇ ਪੰਜਾਬ ਖੇਤੀਬਾੜੀ ਸੂਬਾ ਪੰਜਾਬ ਦਾ ਜਿਹੜਾ ਕੰਮ ਹੈ, ਦਾਰਦਾਰ ਆ, ਡਿਵੈਲਪਮੈਂਟ ਦਾ ਕਹਿ ਲਓ, ਦੁਕਾਨਦਾਰੀ ਦਾ ਕਹਿ ਲਓ, ਉਹੀ ਪੈਸਾ ਰੋਟੇਸ਼ਨ 'ਚ ਘੁੰਮਣਾ।
ਸਰ, ਸੂਬੇ ਦੇ ਕਿਸਾਨ ਕਾਫੀ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ। ਕੀ ਤੁਹਾਨੂੰ ਲੱਗਦਾ ਕਿ ਕੇਂਦਰ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ ਉਹਨਾਂ ਦਾ?
ਕੇਂਦਰ ਸਰਕਾਰ ਤਾਂ ਮੈਂ ਸਮਝਦਾ ਹੰਕਾਰ ਦੀ ਨੀਤੀ ਦੇ ਵਿੱਚ, ਜੇ ਮੋਦੀ ਜੀ ਅਮਿਤ ਸ਼ਾਹ ਦੇ ਹੰਕਾਰ ਦੀ ਨੀਤੀ ਦੇ ਵਿੱਚ ਆ। ਤੁਸੀਂ ਚਾਹੇ ਪਿੱਛੇ ਰਨ ਕਾਨੂੰਨ ਆਇਆ ਸੀ, ਜਿਹਨੂੰ ਲੈ ਕੇ ਟਰੱਕਾਂ ਨਾਲ ਲੰਬੀ ਲੜਾਈ ਲੜੀ, ਚਲੋ ਪਰ ਪਹਿਲਾਂ ਕਾਨੂੰਨ ਜਦੋਂ ਲਿਆਉਂਦੇ ਉਹ ਤੋਂ ਪਹਿਲਾਂ ਚਾਹੀਦਾ ਤੇ ਇਹ ਹੈ ਕਿ ਉਹ ਤੋਂ ਪਹਿਲਾਂ ਸਾਰੀ ਸਾਰਿਆਂ ਨਾਲ ਆਮ ਸਹਿਮਤੀ ਬਣਾਈ ਜਾਵੇ, ਉਹਨੂੰ ਜਿਹੋ ਜਿਹਾ ਮਾਹੌਲ ਦੇ ਵਿੱਚ ਤਿਆਰ ਕਰਨਾ ਪਵੇ ਉਦਾਂ ਦਾ ਕੀਤਾ ਜਾਵੇ। ਪਰ ਉਹ ਸਿਰਫ ਤੇ ਸਿਰਫ ਡਿਕਟੇਟਰਸ਼ਿਪ ਕਿ ਦਬਾਉਣ ਦੀ ਰਾਜਨੀਤੀ ਕਰਦੇ ਆ। ਪੰਜਾਬ ਦੇ ਮੈਂ ਸਮਝਦਾ ਕਿ ਉਹ ਜਿਹਾ ਸੂਬਾ ਆ ਜਿਹੜੇ ਦੱਬਣ ਵਾਲੇ ਨਹੀਂ ਹੈਗੇ। ਇਹ ਕਿਸਾਨ ਆ ਜਿਹੜੇ ਪੰਜਾਬ ਦੇ ਇਨਕਲਾਬ ਲਿਆਂਦਾ, ਪੰਜਾਬ ਦੇ ਹਰੀ ਕ੍ਰਾਂਤੀ ਲਿਆਂਦੀ ਇੰਡੀਆ ਦੇ ਵਿੱਚ ਵੀ ਇਹਨਾਂ ਦਾ ਦੇਣ ਆ। ਸੋ ਇਹਨਾਂ ਦੀਆਂ ਗੱਲਾਂ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ।
ਸਰ, ਸੂਬੇ ਦੀ ਜਨਤਾ ਨੇ ਜਿਹੜੀ ਬਦਲਾਅ ਦੇ ਰੂਪ ਦੇ ਵਿੱਚ ਸਰਕਾਰ ਚੁਣੀ, ਤੁਹਾਨੂੰ ਕੀ ਲੱਗਦਾ ਕਿ ਉਹ ਉਹਨਾਂ ਨੇ ਜਿਹੜੇ ਆਪਣੇ ਪਹਿਲਾਂ ਵਾਅਦੇ ਕੀਤੇ ਕਿ ਸਿਹਤ, ਸਿੱਖਿਆ ਤੇ ਨਸ਼ਿਆਂ ਤੇ, ਕਿੰਨਾ ਕੁ ਕੰਮ ਉਹਨਾਂ ਨੇ ਕੀਤਾ?
ਕੁਛ ਵੀ ਨਹੀਂ ਹੋਇਆ। ਮੈਂ ਤੁਹਾਨੂੰ ਸਾਰਿਆਂ ਨੂੰ, ਤੁਸੀਂ ਮੈਨੂੰ ਮੇਰਾ ਖਿਆਲ ਕਹਿਣ ਦੀ ਲੋੜ ਨਹੀਂ, ਤੁਸੀਂ ਲੋਕਲ ਰਹਿੰਦੇ ਹੋ, ਤੁਹਾਨੂੰ ਵੀ ਪਤਾ ਵੀ ਕਿਸੇ ਵੀ ਮੁੱਦੇ ਦੇ ਉੱਤੇ ਸਰਕਾਰ ਦਾ ਕੋਈ ਨਸ਼ੇ ਤੇ ਕਹਿ ਲਓ, ਬੇਰੁਜ਼ਗਾਰੀ ਤੇ ਕਹਿ ਲਓ, ਕਿਸੇ ਗੱਲ ਦੇ ਉੱਤੇ ਮੁੱਦੇ ਦੇ ਉੱਤੇ ਸਰਕਾਰ ਖੜੀ ਨਹੀਂ ਹੋਈ। ਟਰੱਕਾਂ ਵਾਲਿਆਂ ਦੀਆਂ ਮੰਗਾਂ ਲਾ ਲਓ, ਕੋਈ ਵੀ ਲਾ ਲਓ, ਮੈਂ ਨਹੀਂ ਸਮਝਦਾ ਕਿ ਕੋਈ ਜ਼ੀਰੋ ਫਰਕ ਵੀ ਪਿਆ ਹੋਵੇ ਕਿਸੇ ਗੱਲ ਦੇ।
ਸਰ, ਟਰੱਕ ਯੂਨੀਅਨ ਸੂਬਾ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਸੂਬਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿੰਦਾ ਕਿ ਹੁਣ ਡੱਲੇਵਾਲ ਸਾਹਿਬ ਉਸ ਸਥਿਤੀ ਵਿੱਚ ਹੈਗੇ ਆ, ਚਾਹੇ ਚਲੋ ਉਹਨਾਂ ਦਾ ਪ੍ਰੋਗਰਾਮ ਦਿੱਤਾ, ਕਿਸਾਨ ਜਥੇਬੰਦੀਆਂ ਨੂੰ ਕਈ ਵਾਰੀ ਹੁੰਦਾ ਕਿ ਆਪਣੀ ਆਪਣੀ ਜਥੇਬੰਦੀ ਨੂੰ ਹੁੰਦਾ ਵੀ ਸਾਡਾ ਪ੍ਰੋਗਰਾਮ ਨਹੀਂ, ਪਰ ਅੱਜ ਉਸ ਗੱਲ ਨੂੰ ਭੁਲਾ ਕੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਪੰਜਾਬ ਨੂੰ ਬਚਾਇਆ ਜਾਵੇ, ਪੰਜਾਬ ਦੇ ਇਸ ਲੀਡਰ ਨੂੰ ਬਚਾਇਆ ਜਾਵੇ।
ਧੰਨਵਾਦ ਜੀ। ਸੋ ਇਹ ਸਨ ਸਰਦਾਰ ਹੈਪੀ ਸੰਧੂ ਜੀ, ਜਿਹੜੇ ਟਰੱਕ ਯੂਨੀਅਨ ਸੂਬਾ ਪੰਜਾਬ ਪ੍ਰਧਾਨ ਨੇ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।